ਇਹ ਰੁਕ ਜਾ।
ਕਰਨ ਉੱਧਰ ਹੋ ਕੇ ਬੈਠ ਮੂਹਰੇ ਪਰਾਂ। ਕਿਆ
ਕਿੰਨੀ ਸੋਹਣੀ ਖੁਸ਼ਬੂ ਆਪਾ ਐਨ ਅੱਧੇ ਦੀ ਤਰ੍ਹਾਂ ਹੀ।
ਇਹ ਤਾਂ ਐ ਉੱਪਰ ਤੇ ਆ ਆ ਤਾਂ ਚੱਕ ਦੇ ਡੰਡਾ ਜਾਂ ਮਨਜੀਤ ਮੁੰਤਲਾ ਦਿਖਣੇ ਤੇ ਵੀ ਹਟਾ ਤੇ ਆ। ਇਹ ਇਹ ਤੋੜੋ ਨਾ ਗੈਲ, ਇਹਦਾ ਅੱਗ ਲੱਗੀ ਵੀ ਪਹਾੜ ਪਰ ਜੀ।
ਲਾਤੀ ਅੱਜ ਫੇਰ ਅੱਗ।
ਲਓ ਬਾਈ ਆ ਏ
ਉਹ ਰੋਕਟ
ਇਹ ਤਾਂ ਕਿ ਐ ਖਰੇੜ ਲਿਆ। ਦੇਖੋ ਇੱਕ ਹਥਿਆਰ ਦੇਖੋ ਜੀ, ਸਾਲਾ ਸਰੀਏ ਦਾ ਹੀ ਬਣਾਇਆ ਵਾ, ਦੇਖੋ ਕਿੰਨਾ ਤਿੱਖਾ ਏ ਇਹ ਪੱਥਰਾਂ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਹੋਰ ਸੁਣਾਓ ਜੀ ਸਾਰੇ ਜਣੇ ਠੀਕ ਠਾਕ ਹੈ ਜੀ? ਤੇ ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਪਰਮਾਤਮਾ ਤੁਹਾਨੂੰ ਖੁਸ਼ ਰੱਖੇ ਜੀ, ਹੱਸਦੇ ਵਸਦੇ ਰੱਖੇ ਤੇ ਚੜ੍ਹਦੀਆਂ ਕਲਾ ਦੇ ਵਿੱਚ ਰੱਖੇ ਜੀ। ਲੋ ਜੀ ਲੱਗੇ ਅੱਜ ਦਾ ਬਲੌਗ ਸ਼ੁਰੂ ਕਰਨ। ਤੇ ਅੱਜ ਸਾਡੀ ਵਾਪਸੀ ਤੀ ਜੀ, ਅੱਜ ਤਰੀਕ ਹੈ ਚਾਰ। ਫਿਰ ਕੱਲ੍ਹ ਤਾਂ ਵੀਰਵਾਰ ਬਣਾ ਤਿਆ, ਕਹਿੰਦੇ ਵੀਰਵਾਰ ਨੂੰ ਨਹੀਂ ਜਾਣਾ, ਪਰ ਕੱਲ੍ਹ ਹੈ ਤਾਂ ਸ਼ੁੱਕਰਵਾਰ, ਅੱਜ ਹੈ ਸ਼ਨੀਚਰ। ਇਹ ਕਹਿੰਦੇ ਸ਼ਨੀਚਰਵਾਰ ਨੂੰ ਵੀ ਨਹੀਂ ਜਾਣ ਦਿੰਦੇ। ਉਹ ਸਾਹਮਣਾ ਘਰ ਹੈ ਨਾ ਜਿਹੜਾ ਤੁਹਾਨੂੰ ਦਿਖਾਊਂਗਾ ਦੂਜੇ ਕੈਮਰੇ ਰਾਹੀਂ, ਉਹ ਜਿਹੜੀ ਦਾਦੀ ਹੈ ਨਾ ਸਾਡੀ, ਉਹ ਉਮਰ 'ਚ ਵੀ ਬਹੁਤ ਵੱਡੀ ਸਾਰਿਆਂ ਤੋਂ, ਅਤੇ ਉਹ ਅੱਜ ਕਿਤੇ ਹਰੀ ਉੱਪਰ ਜੋਹੜ ਜੀ ਸੇਵਾ ਕਰਨ ਜਾਂਦੀ, ਉੱਥੋਂ ਆਈ, ਉਹਨੂੰ ਪਤਾ ਲੱਗ ਗਿਆ ਵੀ ਇਹਨੇ ਜਾਣਾ। ਉਹ ਕਹਿੰਦੀ ਅੱਜ ਨਹੀਂ ਮੁੰਨੀ ਵੇਚਣੀ, ਕੁਛ ਹੋ ਜਾਏ ਤਾਂ ਭਾਈ ਇਹ ਮੰਨਦੇ ਆ। ਅਤੇ ਚਲੋ ਠੀਕ ਹੈ ਜੀ, ਜਿੰਨੇ ਵੀ ਆਪਣੇ ਨਾਲ ਇੱਧਰ ਜਾਂ ਬਾਹਰ ਦੇਸਾਂ ਵਿਦੇਸਾਂ ਤੋਂ ਜੁੜੇ ਵੇ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਜੀ। ਇੱਦਾਂ ਹੀ ਆਪਣੇ ਬਲੌਗ ਨੂੰ ਫੁੱਲ ਸਪੋਰਟ ਕਰਿਆ ਕਰੋ ਜੀ ਅਤੇ ਫੁੱਲ ਵਾਚ ਕਰਿਆ ਕਰੋ, ਅੱਧ 'ਚੋਂ ਸਕਿੱਪ ਨਾ ਕਰਿਆ ਕਰੋ ਜੀ। ਜੇ ਬਲੌਗ ਵਧੀਆ ਲੱਗਦਾ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ, ਸ਼ੇਅਰ ਵੀ ਕਰਿਆ ਕਰੋ ਜ਼ਿਆਦਾਤਰ ਆਪਣੇ ਹੋਰ ਰਿਸ਼ਤੇਦਾਰਾਂ ਨੂੰ, ਅੱਗੇ ਤੋਂ ਅੱਗੇ ਫੈਮਲੀਆਂ ਉਹਨਾਂ ਨੂੰ ਕਰ ਦਿਆ ਕਰੋ। ਅਤੇ ਆਪਣੇ ਬਲੌਗ ਨੂੰ ਵੱਧ ਚੜ੍ਹ ਕੇ ਸਹਿਯੋਗ ਦਿਓ ਜੀ, ਜਿੱਦਾਂ ਹੁਣ ਦੇ ਰਹੇ, ਅਤੇ ਮਿਸ ਨਾ ਕਰਿਆ ਕਰੋ। ਬਹੁਤ ਬਹੁਤ ਧੰਨਵਾਦ ਹੈ ਜੀ ਤੁਹਾਡਾ, ਸਪੋਰਟ ਕਰਦੇ ਤੁਸੀਂ ਇੰਨੇ ਸੋਹਣੇ ਆਪਣੇ ਭੈਣ ਅਤੇ ਭਰਾ, ਕਮੈਂਟ ਵੀ ਕਰਦੇ, ਲਾਈਕ ਵੀ ਕਰਦੇ ਤੁਸੀਂ ਸਾਨੂੰ, ਅਸੀਂ ਵੀ ਤੁਹਾਨੂੰ ਆਪਣੀ ਫੈਮਿਲੀ ਸਮਝਿਆ ਬਾਈ। ਚਲੋ ਠੀਕ ਹੈ ਜੀ, ਹੁਣ ਇੱਧਰ ਦੇਖੋ ਹਨੇਰਾ ਜਿਹਾ ਪੈ ਲਿਆ ਨਾ, ਇੱਧਰ ਦਾ ਹਨੇਰਾ ਜਿਹਾ ਪੈ ਲਿਆ ਨਾ ਜੀ, ਉਰੇ ਹੋ ਗਈ ਛਾਂ ਜੀ। ਹੁਣ ਹੁਣ ਸੂਰਜ ਚਲੇ ਗਿਆ ਇੱਧਰ ਸਾਈਡ 'ਤੇ, ਉਹ ਸਾਹਮਣੇ ਪੈ ਰਿਹਾ ਪਹਾੜ 'ਤੇ। ਹੁਣ ਬਣੇ ਰਹੋ ਨਾਲ, ਦੂਜੇ ਕੈਮਰੇ ਰਾਹੀਂ ਦਿਖਾਣਾ। ਅਤੇ ਅਸੀਂ ਕਰਨ ਕੇ ਆਏ ਉਹ ਵੀ ਤੁਹਾਨੂੰ ਨਾਲ ਦੀ ਨਾਲ ਦੱਸਾਂਗੇ। ਅਸੀਂ ਲੈਣ ਆਏ ਅਦਰਕ ਕੱਢਣਾ ਹੈ ਅਤੇ ਕਚੌਲ ਕੱਢਣੇ ਹੈ। ਚਲੋ ਠੀਕ ਹੈ ਜੀ, ਨਾਲ ਬਣੇ ਰਹੋ। ਲਓ ਜੀ, ਇਹ ਕਚੌਲ ਤਾਂ ਕੱਢਣਾ ਉਹ ਉੱਥੋਂ ਜੀ, ਅਸੀਂ ਪੁਰਾਣਾ ਪੇਡਾ ਆਪਣਾ ਉਹ ਸਾਹਮਣੇ। ਅਤੇ ਇੱਥੇ ਤੇ ਨਾ ਕਹਿੰਦੇ ਜੀ ਅਦਰਕ, ਅਦਰਕ ਲੈਣ ਆਏ ਅੱਜ ਬਾਈ। ਲਓ ਜੀ, ਉਹ ਸਾਹਮਣੇ ਵਿਊ ਦੇਖੋ, ਉਹ ਸਾਹਮਣੇ ਦੇਖੋ ਜੀ, ਹੈ ਨਾ ਜੀ, ਉਧਰ ਪੂਰੀ ਧੁੱਪ ਹੈ ਜੀ। ਨਾਲੇ ਟਾਈਮ ਕਿੰਨਾ ਹੋ ਗਿਆ ਜੀ, ਚਾਰ ਦਾ, ਸਵਾ ਚਾਰ ਦਾ ਟਾਈਮ ਹੈ ਜੀ। ਤੇ ਲਓ ਜੀ, ਉਹ ਬੈਠਿਆ ਜੱਸ ਕਰਨ। ਜੱਸ ਕਰਨ ਥੋੜ੍ਹਾ ਜਿਹਾ ਨਾ ਤੰਗ ਕਰਦਾ ਜੀ ਸਾਨੂੰ। ਦੇਖੋ ਇੱਕ ਤਾਂ ਕਹੀ ਹੈ ਜਿਹੜੀ ਅੱਜ ਮਸ਼ੀਨ ਵਾਲੇ ਨੇ ਸਾਡੀਆਂ ਦੋ ਕਹੀਆਂ ਤੋੜਤੀਆਂ ਛੋਟੀਆਂ। ਇਹ ਅਰਬੀਆਂ ਕੱਢਣ ਲੱਗੇ ਬਾਈ।
ਇਹ ਮਸ਼ੀਨ ਵਾਲੇ ਨੇ ਤੋੜਤੀ ਪਾਗਲ ਜਿਹੇ ਨੇ।
ਹਾਂ ਦੇਖੋ ਜੀ, ਇਹ ਤਾਂ ਇਹ ਖੱਤੇ 'ਚ ਹੈ ਜੀ ਅਰਬੀਆਂ। ਇਹ ਦੇਖੋ ਲੱਗੇ ਵੀ ਨਾ ਬੂਟੇ, ਹੁਣ ਇਹਦੇ ਪੱਤੇ ਜੇ ਤਾਂ ਹੋਲੇ ਪੂਰੇ ਬਾ ਪੱਟਣ ਤੇ ਆਈ ਵੀ ਆ ਨਾ ਮਨਜੀਤ। ਤੇ ਇਹ ਹੈ ਜੀ ਲਸਣ, ਦੇਖੋ ਤਾਂ ਜੀ। ਇੱਕ ਨਾ ਜੀ ਜਦ ਤੋਂ ਹੁਣ ਚਾਚੀ ਉਹਨੇ ਉਹ ਉੱਧਰ ਸ਼ਿਫਟ ਹੋ ਗਏ ਜੀ, ਜਦ ਤੋਂ ਇਹਨਾਂ ਦੀ ਦੇਖ ਰੇਖ ਘੱਟ ਗਈ ਥੋੜ੍ਹੀ ਕੁ।
ਮੈਂ ਕਹਿੰਦੀ ਹਜੇ ਹੋਰ ਆ ਨਾ
ਤੇ ਉਹ ਸਾਹਮਣੇ ਹੈ ਜੀ ਅਦਰਕ, ਇਹ ਹੈ ਜੀ ਅਦਰਕ, ਇਹ ਇੰਨਾ ਕੁ ਚਾ ਇਹ ਲਾਈ ਵੀਆਂ ਪੰਜ ਸੱਤ ਡੋਲਾਂ, ਕੁਛ ਉਹ ਪਰਾਂ ਹੈ ਜੀ।
ਹਾਂ, ਇਹ ਤਾਂ ਤੂੰ ਰਹਿਣੇ ਦੇ, ਮੈਂ ਕਹਿੰਦੀ ਫਿਰ।
ਉਹ ਪੱਟ ਲੈਂਦੇ ਬੜੇ ਵਾਲੇ।
ਦੇਖੋ ਤਾਂ ਜੀ ਹੈ।
ਉਹ ਉਹ ਤਾਂ ਗੈਂਤੀ ਨਾਲ ਪੱਟ ਹੋਣੀ ਥੱਲੇ ਤੇ ਬੜਾ। ਇਹ ਇਹ- ਇਹਦੇ ਨਾਲ ਚੱਲਣਾ ਰੀਤਾ ਦੇਖੀ ਕਿਆ ਕਰਿਆ ਉਹਨੇ।
ਹਾਂ ਤੋੜ ਤੇ।
ਪਾਗਲ ਸਿੱਧਾ ਵੱਜਦੀ ਆ।
ਹਾਂ ਇਹ ਇਹ ਨਿਕਲ ਗਈਆਂ ਬਾਈ, ਦਿਖਾ ਕਰਨ ਚੱਕ ਹੈ,
ਉਹ ਵੀ ਨਹੀਂ ਬੇਲੇ ਨਹੀਂ ਹੋਏ। ਉਸ ਤਰ੍ਹਾਂ ਨਹੀਂ ਹੋਇਆ ਵਾ ਹਜੇ।
ਉਹ ਮੇਰੀ ਗੱਲ ਸੁਣ, ਮੇਰੀ ਗੱਲ ਸੁਣ, ਮੈਂ ਦੇਊਂਗੀ ਤੈਨੂੰ ਇੱਕ ਫਾ ਚੱਕ ਤਾਂ ਸਹੀ, ਤੂੰ ਇੱਕ ਸਬਜ਼ੀ ਤੋਂ ਬਣਾ
ਬਣੀਆਂ ਨਹੀਂ ਅਜੇ। ਬੂਟੇ ਪੁਰਾਣੇ ਚੱਕੋ, ਬੂਟੇ ਬੂਟਾ ਤਕੜਾ ਜਿਹਾ ਦੇਖ ਕੇ ਪੱਟ ਡਿੰਪਲ, ਜਿਹੜਾ ਤਕੜਾ ਜਿਹਾ ਬੂਟਾ, ਕੱਚਾ ਨਾ ਪੱਟੀ ਛੋਟਾ।
ਉਹ ਗੈਂਤੀ ਨਾਲ ਪੱਟ ਹੋਣੇ।
ਆ ਤੇ ਉਸ ਤਰ੍ਹਾਂ ਨਹੀਂ ਨਾ ਹੋਇਆ ਵਾ ਹਜੇ।
ਹਾਂਜੀ ਹੋ ਰਿਹਾ ਜੀ।
ਹਜੇ ਹੋ ਰਿਹਾ।
ਆ ਦੇਖੇ ਬਹੁਤ ਆ ਗਏ, ਇਹਦੇ ਕੱਢ ਲੈ, ਕੱਢ ਲੈ ਤੂੰ, ਇਹ ਵੀ
ਕੋਈ ਕੋਈ ਹੈ।
ਉਹ ਬਣ ਓਏ ਇਹੀ ਜੀ ਬਣਦੀ ਆਹ ਸਬਜ਼ੀ ਦੀ ਸਵਾਦ ਬਣਦੀ ਸਬਜ਼ੀ ਬਣਾ ਕੇ ਤਾਂ ਦੇਖੀ।
ਅਰਬੀ ਉਹ ਹੈ ਗੱਬੇ। ਹੂੰ ਦਿਖਾ ਉੱਪਰ ਚੱਕ ਕੇ। ਹਾਂ ਤੇ ਲਓ ਜੀ, ਇਹ ਕਿੰਨੇ ਕੁ ਪੀਸ ਹੈ, ਇਹ ਸਾਰੇ ਚੱਕ ਲੈਣੇ ਅਸੀਂ। ਤੇ ਬਾਕੀ ਨਾ ਇਹਦੇ ਵਿੱਚੋਂ ਹੋ ਗਿਆ ਨੀਲਾ ਥੋਥਾ ਜਾਂ ਕਿਆ ਕਹਿੰਦੇ ਇਹਨੂੰ, ਨੀਲ ਫੁੱਲਾ, ਇਹ ਨੀਲਾ ਥੋਥਾ ਜਾਂ ਨੀਲ ਥੋਥਾ।
ਨੀਲ ਨੀਲ ਫੁੱਲਾ। ਨੀਲ ਕਿਆ ਕਿਆ ਕਿਹਾ?
ਮੇਰੇ ਭਾਜੀ ਕਹਿੰਦੇ ਨੀਲਾ ਤੋਤਾ ਹੋ ਗਿਆ।
ਉਹ ਪਤਾ ਕਿਆ, ਹੁਣ ਮੈਨੂੰ ਤਾਂ ਉਹੀ ਮੂੰਹ ਪਰ ਚੜਿਆ ਬਣਾ, ਮੈਂ ਭੁੱਲ ਵੀ। ਇੰਨਾ ਸ਼ੁਕਰ ਕਰੋ ਅੱਧ ਚ ਤਾਂ ਆ ਗਿਆ ਨਾ ਮੈਂ। ਨੀਲ ਫੁੱਲਾ ਕਹੇ ਤੇ ਨੀਲਾ ਥੋਥਾ ਕਹੇ। ਬਾਈ ਕੁਛ ਮੈਨੂੰ ਨਹੀਂ ਲੱਗਦਾ ਤੁਸੀਂ ਬੈਠੇ ਹੀ ਆ ਜੱਦੇ, ਝੋਲਾ ਤਾਂ ਭਰਿਆ ਨਹੀਂ।
ਆ ਸਾਡਾ ਝੋਲਾ ਭਰ ਭਰ ਤਾਂ ਚੱਲੇ ਪਰ
ਉਹ ਗਿਰ ਗਈ।
ਸਾਡਾ ਝੋਲਾ ਜ਼ਿਆਦਾ ਭਰ ਗਿਆ ਵੀ ਨਹੀਂ ਹੁੰਦਾ।
ਹਾਂ ਤੇ ਗੱਲਬਾਤ ਇਸ ਤਰ੍ਹਾਂ ਦੀ, ਆਪਣੇ ਹੋ ਗਏ ਤੀ ਫੋਨ ਦੀ ਬੈਟਰੀ ਲੋ ਕਰਕੇ ਲਿਆਇਆ ਚਾਰਜ ਇਹਨੂੰ, ਕਿਉਂਕਿ ਦੋ ਪਰਸੈਂਟ ਤੇ ਤਾਂ ਇਹ ਬਲੌਗ ਨਹੀਂ ਬਣਾਉਂਦਾ ਜੀ। ਚਲੋ ਜੀ, ਹੁਣ ਪਹਿਲਾਂ ਹੁਣ ਕਿਆ ਲੈ ਕੇ ਆਉਣਾ? ਨਿਕਲ ਗਈਆਂ ਅਰਬੀਆਂ।
ਅਰਬੀਆਂ ਉਸ ਤਰ੍ਹਾਂ ਹੋਈਆਂ ਨਹੀਂ ਹਜੇ।
ਅਰਬੀਆਂ ਨਿਕਲ ਗਿਆ।
ਹੂੰ
ਆ ਤਾਂ ਹੁਣ ਜ਼ਿਆਦਾ ਗਰਮੀਆਂ ਚ ਹੁੰਦੀਆਂ ਨਾ ਮਾਰਚ।
ਓਏ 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 ਸੱਟ ਨਾ ਖਾ ਲਈ। ਆ ਗੈਂਤੀ ਉਰਾ ਕਿਆ, ਓਹੋ ਗੈਂਤੀ ਤਾਂ ਉੱਪਰ ਚਾਹੀਦੀ ਤੀ, ਉੱਤੇ ਰੱਖ ਦੇਣੀ ਤੀ। ਲਓ ਜੀ, ਨਾਲ ਬਣੇ ਰਹੋ। ਹੁਣ ਹੁਣ ਦਿਖਾਨੇ ਤੁਹਾਨੂੰ ਵੀ ਆਦਾ ਦੇਖੋ ਉੱਪਰ ਛੇਜਾ ਤਾਂ ਸੁੱਕ ਲਿਆ, ਇਹਦਾ ਮਤਲਬ ਆਦਾ ਥੱਲੇ ਬਣ ਗਿਆ। ਲਓ ਬਾਈ, ਤੇ ਗੱਲਬਾਤ ਇਸ ਤਰ੍ਹਾਂ ਹੈ ਵੀ ਅੱਜ ਨਿਕਲਦਾ ਦੇਖਣਾ ਸੀ ਐਨ ਡਿੰਪਲ ਬੈਠ ਜਾ ਆਰਾਮ ਤੇ ਪੱਟ ਇਹਨੂੰ ਇੱਕ ਜੜਾਂ ਤੇ ਇੱਕ ਸਾਈਡ ਤੋਂ ਖਾਰ ਜੀ ਪਾ ਕੇ, ਹਨਾ।
ਮੈਨੂੰ ਹੀ ਵੱਢਣੇ ਇੰਨੇ, ਮੈਂ ਵੀ ਉਦਣ ਵੱਡੇ ਤੇ ਦਿਖਾਵਾਂ ਕੱਢ ਕੇ ਨਾ ਹੁਣ ਦੇਖ।
ਹੁਣ ਤੂੰ ਨਾ ਬਾਈ ਬਹਿ ਜੀ। ਹੁਣ
ਨਹੀਂ ਪੁੱਤ,
ਇਹ ਛੇਜਾ ਜਿਹਾ ਤਾਂ ਮਨਜੀਤ ਯਾਰ ਪਿਛਲੀ ਵਾਰ ਆਏ ਤੇ ਐਨ ਹਰਾ ਤਾਂ ਨਹੀਂ ਜਿਕਣਾ ਉਹਦਾ ਆਪਣਾ ਹਲਦੀ ਦਾ ਛੇਜ, ਉਹ ਤੈਂ ਸਿਰ 'ਚ ਮਾਰ ਲੈਣਾ ਇਹਨੂੰ,
ਕਿਹਨੂੰ ਸਿਰ ਚ ਮਾਰ ਲੈਣਾ?
ਐਂ ਕਰਦਾ ਆਪਣੇ ਉੱਪਰ ਨੂੰ ਵੱਜਣੀ, ਇਹਨੂੰ ਕਿਆ ਪਤਾ ਲੱਗਣਾ, ਜਾਂ ਕੁੰਨੀ ਚ ਆ ਜਾਣੀ ਉਹ ਦੇਖੀ ਘੁੰਮ ਕੇ।
ਆ ਦੇ
ਡੂੰਗਾ ਟੱਕ ਰੱਖ, ਡੂੰਗਾ ਡਿੰਪਲ ਡੂੰਗਾ ਟੱਕ ਰੱਖੀ।
ਇਹ ਲੈ ਲੈ
ਹੋਰ ਪਹਿਲਾਂ ਨਾ ਇੱਕ ਸਾਈਡ ਤੇ ਮੂਹਰੇ ਤੇ ਖੇਲ ਲੈ ਇਹਨੂੰ, ਇੱਧਰ ਤਾਂ ਹੋਣੇ ਕਿ ਨਹੀਂ ਡੋਲ ਲੱਗ।
ਇਹ ਤਾਂ ਫਰੂਆ ਹੀ ਕਹੀ ਆਈ ਦੀ ਲਿਆਏ ਵੀ
ਇਹ ਲੈ,
ਏ ਲੈ ਤੈਂ ਡਿੰਪਲ ਅੱਧਾ ਵੱਢੀ ਜਾਣਾ ਉੱਪਰ ਤੇ ਹੀ।
ਚੱਲੇ ਨਾ। ਮੈਂ ਨੀ ਬਣਦੀ ਕਹੀ ਆ ਕਹੀ ਆਈ ਦੀ ਆ।
ਡੂੰਗਾ ਰੱਖ, ਡੂੰਗਾ ਨਹੀਂ, ਇਹਨੂੰ ਖੜਾ, ਇਹਨੂੰ ਖਰੋੜ ਲੈ, ਉਹ ਤੇ ਲੈ, ਹੁਣ ਉਹ ਲੈ ਲੈ, ਉਹਦੇ ਕੋਲ ਖਰੇੜ ਲੈ,
ਉਹਦੇ ਕੋਲ ਲੈ, ਉਹ ਕਹਿੰਦਾ ਬਹੁਤ ਟਾਈਮ ਲੱਗਣਾ ਕਹਿੰਦੀ।
ਉਹਦੇ ਨਾਲ ਤਾਂ ਟਾਈਮ ਲੱਗੂ।
ਆ ਲੋ ਬਾਈ ਅੱਧ ਅੱਧ ਹੋਰ।
ਖਰਾਬ ਨਾ ਤੂੰ ਕਰਨ ਕਰੀ ਹੈ।
ਉਹ ਯਾਰ ਖਰਾਬ ਆਰ ਕੱਢ ਰਿਹਾ ਮੈਂ।
ਇਹ ਦੇਖੋ ਜੀ ਨਿਕਲਿਆ ਜੀ।
ਆਦ ਕਰਨ ਦੇ ਆ, ਮੇਰੇ ਨਹੀਂ ਹੈਗੇ ਆ, ਮੈਨੂੰ ਨਹੀਂ ਕਹਿਣਾ।
ਕਰਨ ਤੂੰ ਨਾ ਪੱਟ, ਤੈਂ ਖਰਾਬ ਕਰ ਦੇਣਾ। ਦੇਖ ਅੱਧਾ ਵੜ ਕੇ ਰਹਿ ਗਿਆ ਵਿੱਚੇ, ਅਜੇ ਬਣਿਆ ਨਹੀਂ ਮਨਜੀਤ ਧੋਕਣਾ ਹਨਾ।
ਕਿ ਬਣ ਗਿਆ?
ਕਾਦ ਪੱਟ ਹੋਣਾ ਰਿੰਪਲ ਇਹ?
ਹਜੇ ਨਹੀਂ, ਹਜੇ ਅੱਗੇ
ਆਹ ਦੇਖੋ ਜੀ।
ਆ ਦੇਖ ਤੇਰੇ ਮੂਹਰੇ।
ਪਾਰੀਆਂ ਪੈਣੀਆਂ ਵਾ।
ਹਾਂ, ਜੜਾਂ ਤੇ ਡੂੰਘਾ ਟੱਕ ਰੱਖਣ। ਓਹੋ, ਵੜਤੇ ਆ ਚੱਰ ਦੇਗਾ ਹੋਇਆ ਨਾ।
ਨਹੀਂ, ਦੱਸੋ ਕਿੱਥੇ ਵੱਢਿਆ ਲਾ।
ਇੱਧਰ ਹੋਊਗਾ ਲਾਗ ਪਰ, ਦੇਖਿਓ।
ਨਹੀਂ।
ਲਓ ਜੀ ਬਾ, ਇੰਨਾ ਵੀ ਕਿਆ ਕਰਨਾ, ਹੋ ਗਿਆ ਅੱਧਾ ਕਿਲੋ ਪਾਈਆ ਤਾਂ।
ਘਰਾਂ ਨੂੰ ਵੀ ਲਿਜਾਣਾ।
ਅੱਛਾ, ਆਪਣੇ ਵਾਸਤੇ ਵੀ।
ਟੱਕਰ ਨੂੰ ਵੀ ਪੱਟ ਰਹੇ, ਹੋਰ ਕਿੱਥੇ ਨੂੰ ਪੱਟ ਰਹੇ? ਉਧਰ ਨੂੰ ਹੀ।
ਨਾ, ਆਪਣੇ ਇੱਥੇ ਗੁਰਦੁਆਰੇ ਨੂੰ ਵੀ ਲਿਜਾਣਾ।
ਆ ਲੋ ਬਾਈ।
ਉਹ ਫਿਰ ਬਾਅਦ ਚ ਪੱਟੂਗੇ ਥੋੜਾ।
ਨਹੀਂ ਨਹੀਂ,
ਅੱਜ ਹੈ ਨਹੀਂ, ਸਵੇਰ ਵਾਸਤੇ ਲੈ ਜੀ, ਫੇਰ ਆਉਂਗੀ।
ਹਾਂ,
ਉਹ ਯਾਰ ਆਦਾ ਤਾਂ ਉਰੇ ਹੈ ਨਹੀਂ।
ਇੱਧਰ ਨੂੰ ਤੇ ਦੇਖੀ ਛੇਜਾ ਹੈ, ਦੇਖੀ ਇੱਥੇ ਤੇ ਕੱਢ। ਆਹ ਛੇਜਾ ਦੇਖ ਉਰੇ ਖਾਸਾ, ਜਿੱਥੇ ਛੇਜਾ ਨਾ ਉੱਤੇ ਤੇ ਪੱਟ। ਨਹੀਂ, ਉਹ ਉੱਥੇ ਨੂੰ ਆ ਜਾਓ ਪਰਲੇ ਸਾਈਡ ਨੂੰ, ਉਹ ਦੇਖ ਬੜਾ ਬੜਾ ਛੇਜਾ।
ਉਹਦੇ
ਆ ਦੇਖ ਪਾਪਾ, ਆ ਨਿਕਲਿਆ ਨਾ ਐਨ ਵਧੀਆ।
ਹਾਂ, ਉਹ ਵਧੀਆ ਬਣਿਆ ਆ ਦੇ, ਜਿੱਦਾਂ ਛੇਜਾ ਨਾ ਉਨਾ ਵਧੀਆ ਨਿਕਲਦਾ। ਆ ਜਾਓ ਆ ਜਾਓ, ਮੈਂ ਦੱਸਾਂ ਕਿੱਥੇ ਤੇ ਨਿਕਲੂਗਾ ਅੱਧਾ। ਉਰੇ ਆਓ, ਇੱਥੇ ਨਿਕਲੂਗਾ।
ਐ ਨਾ ਕਰ ਕਰਨ ਪਟਾਈ ਪਟਾਈ ਵਿੱਚ ਗੱਬੇ।
ਓਏ ਵਿੱਚ ਵਿੱਚ ਨਾ ਕਰ ਤੂੰ, ਤੈਂ ਨਹੀਂ ਹੁਣ ਕੁਝ ਵੀ ਕਰਨਾ, ਰਹਿਣ ਦੇ।
ਪੱਟ ਦੇ ਉਰੇ ਤੇ।
ਯਾਰ ਪਾਪਾ ਪੱਟ ਤਾਂ ਨਹੀਂ ਇੰਨਾ ਵਧੀਆ, ਔਰ ਕਿੰਨੇ ਵਧੀਆ ਪੱਟਿਆ।
ਨਹੀਂ, ਇੱਧਰ ਤਾਂ ਇਹ ਡਿੰਪਲ ਆ ਤਾਂ ਲਾਗ ਵਾਲੀ ਡੋਲ ਐ, ਐਮਾ ਨਹੀਂ ਹੈਗਾ।
ਹਾਂ ਡਿੰਪਲ, ਐਵੇਂ ਛੱਡ ਨਾ ਜਸਕਰਨ, ਐਵੇਂ ਨਾ ਲਾ, ਫੇਰ ਪਤਾ ਨਹੀਂ ਲੱਗਣਾ ਹੈਗਾ ਵੀ ਕਿੱਥੇ ਰਹਿ ਗਿਆ ਅੱਧਾ, ਕਿੱਥੇ ਨਹੀਂ।
ਬਾਅਦ ਵਿੱਚ ਨਹੀਂ ਕੁਛ ਵੀ ਪਤਾ ਲੱਗਣਾ।
ਹਾਂ,
ਇਹ ਵਿੱਚ ਆਦਾ ਛੱਡ ਗਿਆ ਉਰੇ ਤੱਕ।
ਆ ਦੇਖ, ਉਹ ਛੇਜੇ ਗਲੇ ਪਤਾ ਲੱਗਦਾ ਇਹਦਾ। ਤੂੰ ਨਾ ਹੁਣ ਵਿੱਚ ਵਿੱਚ ਬੈਠੀ ਹੈ, ਰਹਿਣ ਦੇ।
ਮੈਂ ਪੱਟ ਰਿਹਾ ਤਾਂ।
ਇੱਥੇ ਤੇ ਆ ਜਾ ਫਿਰ, ਇੱਕ ਪੱਧਰ ਤੇ ਆ ਉਰਾਂ ਤੇ। ਆ ਡੋਲ ਨੂੰ ਮੂਰੇ ਮੂਰੇ ਤੇ ਪੱਟ ਕੇ ਆਪਣੇ ਕੋਲ ਨੂੰ ਗੇਰ ਥੱਲੇ। ਹਾਂ, ਪਹਿਲਾਂ ਮੂਰੇ ਤੇ ਯਾਰ।
ਨਹੀਂ ਪੱਟਣਾ, ਜਦ ਮੈਂ ਕਹਿ ਤੇ ਨਾ ਵਿੱਚ ਰਹਿ ਜਾਂਦਾ ਏ।
ਮੈਂ ਪੱਟੂ।
ਆ ਦੇਖ, ਐਂ ਕੱਟ ਲਿਆ ਨਾ।
ਹਾਂ ਹੁਣ ਵਧੀਆ।
ਆ ਲੈ।
ਔਰ
ਦੇਖੋ ਜੀ, ਜਿਕਣਾ ਪੱਥਰ ਕਿਤੇ ਡੰਗੇ ਲਾਏ ਵੀ ਉਹਨਾਂ ਦੇ ਵਿੱਚ ਤੇ ਕੁਛ ਕੱਢਣਾ ਹੈ ਤਾਂ ਇਹ
ਕਹੀ ਵੀ ਹੋਣੀ ਚਾਹੀਦੀ ਢੰਗ ਦੀ।
ਲੈ ਹੁਣ ਮੈਂ ਕਰ ਲਈ।
ਖੜ ਜਾ ਹੁਣ, ਕਾਹਲੀ ਕਾਤੇ ਕਰ ਰਿਹਾ? ਲੈ ਹੁਣ ਤੈਨੂੰ ਪਤਾ ਲੱਗਿਆ ਕੁਛ?
ਹਾਂ,
ਇੱਧਰ ਨਹੀਂ ਦੇਖਣਾ ਤਾਂ ਕੁਛ ਵੀ। ਐਂ ਕਰ ਲਿਆ ਨਾ, ਖੜੇਲ ਲਿਆ ਐ, ਐਂ ਥੱਲੇ ਤੇ ਐ।
ਹੁਣ ਇਹਨੂੰ ਉੱਪਰ ਤੇ ਉੱਪਰ ਨੂੰ ਰੱਖ ਦੇਣਾ।
ਹੁਣ ਜਿਕਣਾ ਐਂ ਪੱਟ ਕੇ ਨਾ ਆਪਣੇ ਕਿੰਨੀ ਨੂੰ, ਲੈ ਪੱਟ ਹੁਣ ਡੂੰਗਾ ਐਂ। ਆ ਦੇਖ, ਆ ਦੇਖੋ ਜੀ, ਨਿਕਲਿਆ ਨਾ ਜੀ।
ਇਹ ਪਹਾੜੀ ਹੈ, ਪਹਾੜੀ ਹੈ।
ਆ ਦੇਖੋ ਕਾਹਦਾ ਮੂੰਹ ਲੱਗਦਾ ਏ, ਜਿਕਣਾ ਬੱਛਾ ਬੱਛੇ ਦਾ ਮੂੰਹ ਹੁੰਦਾ। ਆ ਦੇਖੋ, ਸਾਹੇ ਦਾ ਮੂੰਹ ਵਰਗਾ ਲੱਗਦਾ। ਥੱਲੇ ਨੀਚੇ ਡੂੰਘਾ ਏ, ਆ ਡੂੰਘਾ ਪੱਟ ਇਹਨੂੰ ਕਰਨ। ਤੈਨੂੰ ਹੱਥ ਵੀ ਤੇਰੇ ਦੋ ਹੱਥਾਂ ਨਾਲ ਫੜ। ਨਹੀਂ, ਬਸ ਕਰਤਿਆ ਖਰਾਬ ਤੈਂ। ਤੂੰ ਰਹਿਣ ਦੇ, ਉਹੀ ਪੱਟੂਗੀ ਡਿੰਪਲ ਆ ਕੇ। ਡਿੰਪਲ ਉਰੇ ਨੂੰ ਆ ਜਾ, ਇਹ ਡੋਲਮਾ।
ਆਏ ਆਏ ਅਸੀਂ ਆਹ ਇੰਨਾ ਕੁ ਟੱਕਰਾਂ ਨਿਬੇੜਿਆ, ਬਾਅਦ ਚ ਪਤਾ ਨਹੀਂ ਨਾ ਲੱਗਣਾ ਫਿਰ।
ਹਾਂ, ਨਵੇੜ ਲੈ ਬਸ। ਉੱਧਰ ਤਾਂ ਹੈ ਨਹੀਂ। ਪੱਤੀਆਂ ਦੇਖ ਲੈ ਕਰ, ਛੇਜਾ ਪੁੱਤ, ਆ ਛੇਜਾ ਇਹਦਾ। ਦੇਖੋ ਜੀ, ਆ ਛੇਜਾ ਇਹਦਾ, ਇਹ ਗਿਰਿਆ ਵਾ ਜਿਹੜਾ। ਹੁਣ ਦੇਖ ਉਰੇ ਕਿੱਥੇ ਕਿੱਥੇ ਹੈ ਇਹ।
ਇਹ ਆ
ਉੱਧਰ ਤੇ ਵੀ ਹੱਥ ਗੱਲ ਦੇਖ ਉਹਨੂੰ ਚੱਕ ਹੈ।
ਹਜੇ ਭਰਿਆ
ਹੂੰ ਹੂੰ ਇਹਨੂੰ ਸੇਜਾ ਉੱਪਰਲਾ ਕਹਿਣਾ ਤੈਨੂੰ, ਹੱਥ ਗਲ ਐ ਖੜਾ ਜਿਹਾ ਕਰਦੇ ਆ ਇਹਨਾਂ ਨੂੰ, ਐ ਫੜ ਕੇ ਚਿੱਟੇ ਜਿਹੇ, ਫਿਰ ਕੱਢ ਹੋਣਾ ਉਰੇ ਤੇ ਵਾ ਉਰੀ ਉਰੀ ਸਰ ਜਾਣਾ।
ਆਹ ਤਾਂ ਏਡੇ ਏਡੇ ਲੰਬੇ ਗੱਠੀਆਂ ਨਿਕਲਦੀਆਂ ਹੁੰਦੀਆਂ।
ਦੇਖੋ ਜੀ, ਇਹ ਜਿਹੜੀਆਂ ਡੋਲਾਂ ਨਾ ਇਹ ਛੋਟੀਆਂ ਰੱਖ ਕੇ ਔਰ ਗੱਬੇ ਨੂੰ ਦੇਖੋ ਪਾਣੀ ਵੀ ਕੱਢਿਆ ਵਾ ਫਿਰ ਇਹਨਾਂ ਦਾ। ਤੇ ਫਿਰ ਨਾ ਜੀ ਕਹਿੰਦੇ ਨਾ ਜਦੋਂ ਇਹ ਆਦਾ ਵਿੱਚ ਦੱਬ ਤੇ ਆਪਾਂ ਨੇ ਜਿਕਣਾ ਆਪਾਂ ਗਠਾ ਲਾਉਂਦੇ ਆ ਡੋਲਾਂ ਪਰ, ਇਹਦੇ ਮਾ ਜਿਕਣਾ ਆਪਾਂ ਆਲੂ ਇਹ ਲਾ ਦਿੰਦੇ ਬੀਜ ਗੱਬੇ ਗੱਬੇ, ਪਰ ਇਹਦੇ ਤਿੰਨ ਜਗ੍ਹਾ ਗੱਡਿਆ ਵਾ ਦੇਖੋ, ਇੱਕ ਉਰੇ, ਇੱਕ ਗੱਬੇ, ਇੱਕ ਉੱਧਰ, ਇੱਕ ਉੱਧਰ, ਚਾਰ ਚਾਰ ਲਾਏ ਵੇ ਲਾਈਨ ਮਾ। ਤੇ ਡੋਲਾਂ ਸੋਹਣੀਆਂ ਬੜੀਆਂ ਜੀ ਇਹ।
ਆ ਲੋ ਬਾਈ, ਆ ਗਿਆ ਇੱਕ ਹੋਰ ਅੱਧਾ।
ਹੂੰ ਹੁਣ ਆਹ ਵਿੱਚ ਨਾ ਰੋਲਦੀਆਂ, ਚੱਕ ਉਰੇ ਲੈ ਰੱਖ ਇੱਥੇ, ਟਿੰਪਲਾ ਪਿਆ ਲੈ।
ਆ ਲੈ ਤੇਰਾ ਵੱਡ ਹੋਇਆ ਵਾ, ਚੱਕ ਲੈ।
ਹੁਣ ਤੂੰ ਪਿੱਛਾ ਹੋਈ ਮਾਰੇਗਾ, ਕੱਢਣ ਦੇ ਉਹਨੂੰ।
ਪਿੱਛੇ ਹੋ ਜਾ ਹੁਣ।
ਇੱਧਰ ਆ ਜਾ ਤੂੰ, ਹੁਣ ਨਾ ਗਾਹਾਂ ਕੱਢੀ ਕਿਤੇ ਹੀ ਪੁੱਤ। ਆਹ ਦੇਖ ਉਰੇ ਤੇ ਨਿਕਲੂ ਬੜਾ
ਆਹਾ
ਆ ਤਾਂ ਕੁਛ ਵੀ ਨਹੀਂ ਹਜੇ ਨਿਕਲ ਰਿਹਾ, ਐਡੇ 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 ਨਿਕਲਦੇ ਆ, ਦੇਖ ਲੈ।
ਥੈਪੜੇ ਜਿਹੇ ਜਿਕਣਾ ਫੱਥ ਹੈ ਆਪਣਾ ਇਹ ਐ ਹੈ, ਉਹ ਨਹੀਂ ਉੱਕਣਾ ਨਹੀਂ ਨਿਕਲਿਆ ਹਨਾ।
ਹਾਂ, ਐਵੇਂ ਨਿਕਲਦੇ ਹੁੰਦੇ, ਪਤਾ ਨਹੀਂ ਕਾਹਤੇ।
ਇਹ ਲਾਇਆ ਹੀ ਨਹੀਂ ਉਹ ਜਿਹਾ ਬੀਜ ਇਹ ਖਾਣੇ ਵਾਸਤੇ, ਛੋ ਇੰਨਾ ਨੁਕਤਾ ਮਰਿਆ ਮਰਿਆ ਜਾ
ਹਾਂ
ਹਾਂ,
ਬਸ ਬਸ ਖਾਣੇ ਵਾਸਤੇ ਹੀ ਲਾਇਆ ਚਾਚੇ ਉਹਨਾਂ ਨੇ।
ਤਾਂ ਉਹ
ਆਹ ਦੇਖੋ ਬਸ ਝਾੜ ਲਓ ਝਾੜ ਲਓ, ਕੁਛ ਨਹੀਂ ਹੁੰਦਾ।
ਖਾਣੇ ਵਾਸਤੇ ਲਾਇਆ ਮਰਿਆ।
ਇਹਨੂੰ ਗੈਲ ਤੇ ਤੋੜ ਦੇ ਕਰੋ ਛੇਜੇ ਨੂੰ।
ਫਿਰ ਸਵਾਰੂੰਗੇ ਬਾਅਦ ਚ, ਪਹਿਲਾਂ ਪੱਟ ਲਈਏ,
ਉਹ ਹੋ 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 ਸ਼ੁਰੂ ਤੋਂ ਪਹਿਲਾਂ ਸਾਫ਼ ਕਰਕੇ ਦੇਖ।
ਨਹੀਂ ਪੁੱਤ, ਰਹਿਣ ਦੇ, ਇੱਕ ਪਾਸੇ ਤੇ ਹੀ ਲੱਗ ਰਹਿਣ ਦੇ।
ਹਾਂ ਇੱਕ ਪਾਸਾ ਹੀ ਬਸ ਆਹੀ ਡੋਲ ਪੱਟਿਓ ਬਸ।
ਸਾਨੂੰ ਪਤਾ ਨੀ ਲੱਗਣਾ ਕੰਮ।
ਕਰਨ ਬਾਈ ਚੱਲ ਕਰ ਲੈਂਦੇ ਇਹਨੂੰ ਹੁਣ ਇੱਧਰ, ਕੋਈ ਨਹੀਂ।
ਦੇਖ ਲੈ ਫਿਰ ਸੁਣਦਾ ਨਹੀਂ ਹਨਾ।
ਤੇ ਲੋ ਜੀ ਪਿਛਲੇ ਬਲੌਗ ਆਪਣਾ ਚੱਲ ਰਿਹਾ ਜੀ, ਜਿਹਦੇ 'ਚ ਆਪਾਂ ਤੁਹਾਨੂੰ ਦਿਖਾਇਆ ਏ ਵੀ ਮਸ਼ੀਨ ਖਰਾਬ ਹੋ ਗਈ ਤੀ।
ਉਹ ਦੇਖ ਕਿੰਨੀ ਆ ਨਿਕਲੇ ਪਾਪਾ ਦੇ ਆ।
ਆਹ ਨਿਕਲਿਆ ਉੱਕਣਾ ਦੇਖੋ ਜੀ। ਹਾਂ ਦੇਖ ਝਾੜ ਲੈ ਝਾੜ ਲੈ, ਜਿਹਦਾ ਡਿੰਪਲ ਹੈ ਨਾ ਝਾੜਨਾ ਐ ਕਰਕੇ ਐ ਖੋਲ ਲੈ ਇਹਨੂੰ, ਇਹਨੂੰ ਦੇ ਦੇ, ਇਹਨੂੰ ਦੇ ਦੇ, ਇਹਨੂੰ ਦੇ ਦੇ, ਐ ਤੋੜ ਕੇ ਨਾ ਇੱਕ ਇੱਕ ਕਰਕੇ।
ਜਾਂ ਮੈਂ ਝਾੜ ਦਿੰਦਾ।
ਉਹ ਦੇਖੋ ਮਿੱਟੀ ਕਿੰਨੀ ਵਿੱਚ ਆ ਪੁਰਾਣਾ ਨਿਕਲਿਆ ਆ ਗੈਲ।
ਪੁਰਾਣਾ ਵੀ ਨਿਕਲਿਆ ਆ।
ਆ ਖਾਣੇ ਦੇ ਕੰਮ ਆ ਜਾਂਦਾ ਅੱਗੇ ਚਾਹ ਚੂਹ।
ਹਾਂ ਬਸ ਬਸ ਚੱਲ ਐ ਚੱਕ ਲਓ ਬਸ ਇਹਨੂੰ। ਦੇਖ ਲਓ ਜੀ, ਹੈ ਇਹ ਔਰਗੈਨਿਕ ਹੈ ਜੀ, ਸ਼ੁੱਧ ਔਰਗੈਨਿਕ ਹੈ ਜੀ।
ਇਹਦੇ ਚ ਡਾਇਆ ਡੂਇਆ ਕੁਛ ਨਹੀਂ ਪਾਇਆ ਵਾ, ਡਾਇਆ ਡੂਇਆ ਡਾਇਆ ਡੂਇਆ।
ਹਾਂ ਇੱਧਰ ਹੋ ਤੂੰ, ਇੱਧਰ ਆ। ਚਲੋ ਬਾਈ। ਹਾਂ ਔਰਗੈਨਿਕ ਅਸੀਂ ਤਾਂ ਇਹ ਦੇ ਕਿੰਨਾ ਕੁ ਹੋ ਗਿਆ ਜੀ, ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ।
ਮੈਂ ਇੱਧਰ ਬੱਟਾ
ਵਾਹ ਇਹ ਪੁਰਾਣਾ ਜੀ ਦੇਖੋ ਹਨਾ, ਇਹ ਬੀਜ ਲਾਇਆ ਵਾ ਹਨਾ ਕਿ ਪੱਕ ਗਿਆ।
ਹਮ, ਪੁਰਾਣਾ ਨਾ, ਜਿਹੜਾ ਪੁਰਾਣਾ ਹੁੰਦਾ ਉਹ ਵੀ ਨਿਕਲ ਹੀ ਜਾਂਦਾ ਏ। ਪਰ ਪਤਾ ਵੀ ਕਿਆ ਕਰਦੇ, ਜਿਸ ਤਰ੍ਹਾਂ ਹੁਣ ਆਹ ਪੁਰਾਣੀ ਗੱਠੀ ਨਿਕਲ ਆਈ, ਇਹ ਘਰਾਂ ਨੂੰ ਖਾਣੇ ਨੂੰ ਰੱਖ ਲੈਣੀ, ਜਿਹੜਾ ਨਵਾਂ ਇਹ ਅੱਗੇ ਨੂੰ ਫੇਰ
ਹੂੰ ਜਿਹੜੇ ਨਵਾਂ ਏ ਇਹ ਦੱਬ ਦੇਣਾ,
ਆਏ ਆ
ਰੱਖਣਾ।
ਬੀਜ ਵਾਸਤੇ ਦੱਬ ਦੇਣਾ।
ਆ ਫਿਰ ਪੁਰਾਣਾ ਲਾਇਆ ਵਾ ਆ ਆ ਨਵਾਂ ਹੋਇਆ, ਆ
ਹਾਂ,
ਅੱਛਾ ਇਹ ਉੱਪਰ ਨਵਾਂ।
ਗੱਠੀ ਪਰ ਨਵਾਂ ਹੋਇਆ। ਆ ਪੁਰਾਣੀ ਆ ਲਾਈ ਸੀ ਅਸੀਂ।
ਅੱਛਾ ਆਹ ਗੱਠੀ ਲਾਈ ਤੀ ਇੱਕ, ਦੇਖ ਲਓ ਜੀ ਆਹ ਆਹ ਗੱਠੀ ਇੱਕ ਬਣ ਗਈ ਦੇਖੋ। ਇਹ ਨਾਲੇ ਨਵੇਂ ਦਾ ਤਾਂ ਪਤਾ ਹੀ ਲੱਗ ਜਾਂਦਾ, ਇਹ ਲਾਲ ਲਾਲ ਜਿਹਾ ਹੋ ਜਾਂਦਾ, ਹਰਾ ਹਰਾ ਜਿਹਾ ਕੱਚਾ।
ਉਰੇ ਤੇ ਕੱਢ ਮਾਸੀ, ਮਾਸੀ ਮੈਂ
ਤੇ ਇਹ
ਅੱਗੇ ਨੂੰ ਫੇਰ ਕਰਨਾ,
ਪਾਸੇ ਆ
ਇਹ ਹੈ ਜੀ ਗੱਠੀ ਆਪਣੀ ਪੁਰਾਣੀ ਲਾਈ ਵੀ।
ਪੁਰਾਣਾ ਰੱਖ ਲੈਣਾ, ਉਹ ਬੀਜ ਵਾਸਤੇ ਰੱਖ ਦਿੰਨੇ ਨਵਾਂ।
ਬਸ ਦੇਖ ਲਓ ਸਿਰਫ ਇਹ ਇਹ ਤਾਂ ਫੁੱਟ ਆਹ ਫੁੱਟੀ ਇੱਕ ਸਾਈਡ ਨੂੰ ਬਸ ਅੱਖ ਇਹਦੀ, ਉਸੀ ਤੇ ਬਣ ਗਿਆ ਦੇਖ ਲੈ।
ਮਾਸੀ ਆ ਰੱਖੋ ਉਰੇ ਤੇ ਕੱਢੋ, ਰੱਖੋ ਕਿੰਨਾ ਆਇਆ।
ਕੱਢੂਗੇ ਕੱਢੂਗੇ।
ਤੇ ਗੱਲਬਾਤ ਇਸ ਤਰ੍ਹਾਂ ਹੈ ਜੀ, ਦੇਖੋ ਇਹੋ ਜਿਹਾ ਆਪਾਂ ਨੂੰ ਅਸੀਂ ਤਾਂ ਕਦੇ ਦੇਖਿਆ ਵੀ ਨਹੀਂ ਤਾਂ ਜੀ।
ਬਸ ਇਸ ਤੋਂ ਬਾਅਦ ਨਹੀਂ।
ਅਜੇ ਇੱਕ ਚੀਜ਼ ਰਹਿ ਗਈ ਵੀ ਜਿਮੀ ਕੰਦ ਨਹੀਂ ਦੇਖਿਆ ਲੱਗਿਆ ਵਾ। ਜਿਮੀ ਕੰਦ ਜਦ ਅਸੀਂ ਨਾ ਕਰਨ ਵਰਗਾ ਤਾਂ ਮੈਂ ਜਦ ਸਾਡੀ ਮਾਤਾ ਦੱਸੇ ਕਰਦੀ, ਕਹਿੰਦੀ ਜਿਮੀ ਕੰਦ ਜ਼ਿਆਦਾਤਰ ਢੇਰ ਪਰ ਹੁੰਦਾ, ਢੇਰ ਮਾ ਆਲੇ ਦੁਆਲੇ ਦੱਬ ਦਿੰਦੇ ਪੋਲੇ ਗੋਹੇ 'ਚ ਐਨ, ਫਿਰ ਫੁੱਲਦਾ ਉਹ ਕਹਿੰਦੇ ਹਨਾ।
ਉਹ ਤਾਂ ਸਾਰਾ
ਜਿੱਕਣਾ ਇਹ ਆਦੇ ਵਾਸਤੇ ਵੀ ਤਾਂ ਇਹੀ ਕਰਦੇ ਹਨਾ, ਮਿੱਟੀ ਫੁੱਲਮੀ ਜੀ ਛੱਡਦੇ ਹਨਾ, ਡੋਲਾਂ ਬੜੀਆਂ ਬੜੀਆਂ ਹੈ ਮਨਜੀਤ।
ਇੱਕ ਨਾ ਬਣਾ ਕੇ ਰੱਖ ਦਿੰਦੇ, ਫਿਰ ਲਾਉਂਦੇ।
ਹਾਂ ਅੱਛਾ,
ਆਦਾ ਦਾ ਡਿੰਪਲ ਉਹ ਉੱਪਰਲੇ ਖੇਤਾਂ 'ਚ ਨਿਕਲਿਆ ਕਰਦਾ ਹੁੰਦਾ ਤਾਂ ਹਨਾ।
ਉਹ ਉੱਪਰਲੇ ਖੇਤਾਂ 'ਚ ਜਾਨ ਤੀ ਹੁਣ ਇਹਨਾਂ 'ਚ ਐਂ ਵੀ ਰੇਹ ਰੂ ਵੀ ਐਤਕੀ ਹੈਂ।
ਨਾਸਪਾਤੀ ਵਾਲੇ ਤੇ ਜਿਹੜਾ ਨਾਸਪਾਤੀ ਕੋਲ
ਆ ਦੇਖੋ
ਉਹ
ਖੇਤ ਹੈ
ਬੱਕਰੀਆਂ ਦੇ ਕਰਿਆ ਪਿਆ ਨਾ।
ਦੇਖੋ ਉੱਪਰ ਕੇ ਆਈ ਜਹਾਜ਼ ਜਾ ਰਿਹਾ
ਉਹ ਹੈ ਪਰ ਕਿਆ ਕਹਿੰਦੇ ਹੁੰਦੇ ਡਿੰਪਲ ਨੂੰ,
ਨਾ, ਸਾਹਰ ਇੱਕ ਜਹਾਜ਼ ਹੈ, ਪੈਰਾ ਪੂਰਾ ਕੁਛ ਨਹੀਂ ਹੈ,
ਉਹ ਉਹ ਕਿਆ ਕਹਿੰਦੇ ਪਾਪਾ ਡੀਜ਼ਲ ਦੇ ਛੱਡੇ ਕਰਦਾ
ਪੈਰਾਸੂਟ।
ਨਹੀਂ ਹੈ ਪੈਰਾਸ਼ੂਟ ਤਾਂ ਉਦੋਂ ਆ ਹੁੰਦਾ।
ਪਾਪਾ, ਇਹ ਡੀਜ਼ਲ ਛੱਡਦੇ ਹੁੰਦੇ,
ਕਿੰਨਾ ਅਜਬ ਨਜ਼ਾਰਾ ਪਹਾੜਾਂ 'ਚ ਹੈ ਜੀ।
ਰੋਸ਼ਨੀ ਦੀ ਹੁੰਦੀ ਹੈ। ਉਹ ਦੇਖੋ ਉੱਪਰ ਅੱਗ ਲਾਈ ਵੀ।
ਕਿੱਥੇ ਉਹ?
ਇਹ ਹਾਂ
ਹਾਂ ਉਹ ਅਸੀਂ ਨਾ ਲਾਈ ਵੀ ਆਪਣੇ ਖੇਤ ਖੂਤ ਮਾ, ਖੇਤ ਚ ਲਾਈ ਵੀ ਐ।
ਖੇਤ ਨਹੀਂ ਹੈਗਾ ਉਹ।
ਹਾਂ ਉਹ ਘਾਹ ਘੂਹ ਤਾਂ ਵੱਢਿਆ ਵਾ ਉੱਥੇ ਤੇ,
ਕਰਨ ਨਾ ਕਰ, ਮੈਂ ਇੱਧਰ ਤੇ ਲੱਗੀ
ਔਰੇ ਤੇ ਪੜਦੇ।
ਉਹਨਾਂ ਨੇ
ਤੈਂ ਸਿਰ ਸੁਰਮਾ ਮਾਰ ਲੈਣਾ, ਰਹਿਣ ਦੇ।
ਅੱਗੇ ਨੂੰ ਸਾਫ਼ ਕੱਖਾਂ ਨਹੀਂ ਦਾ ਕਰਿਆ ਵਾ ਹਨਾ।
ਇਹ ਮਾਸੀ ਤੈਨੂੰ ਸਮਝਾਈ ਜਾਂਦਾ ਉਰੇ ਜਿਹਨੂੰ ਕਰਾ ਦੇ।
ਹਾਂ
ਅਰੇ ਇੱਧਰ ਮੈਂ ਪੱਟਿਆ
ਲਓ ਜੀ ਦੇਖੋ ਆਪਣਾ ਅਸੀਂ ਇੰਨੀ ਥੱਲਾ ਆਏ ਵੇ ਜੀ, ਪੰਜ ਛੇ ਖੇਤ ਥੱਲਾ ਆਏ ਵੇ ਜੀ, ਪੰਜ ਛੇ। ਉਹ ਦੇਖੋ ਇੱਕ ਦੋ ਤਿੰਨ, ਅੱਗੇ ਆ ਗਈ ਸੜਕ ਚੌਥੀ, ਉਹ ਦੇਖੋ ਹੈ ਜੀ।
ਖੱਟ ਗਈ
ਅਜੇ ਵੀ ਧੁੱਪ ਹੈ।
ਆ ਤਾਂ ਮੈਂ ਇਹ ਅੱਜ ਤਾਂ ਆਉਣ ਲੱਗਿਆ ਬਾਈ।
ਹੈਂ ਹੁਣ ਧੁੰਦ ਜੀ ਲੱਗ ਗਈ ਜੀ ਪੈਣ। ਕਿੰਨਾ ਕੁ ਨਿਕਲ ਗਿਆ ਮਨਜੀਤ? ਬਸ ਬਹੁਤ ਆਹੀ ਡੋਲ ਪੱਟਣੀ ਹੈ ਬਸ ਡਿੰਪਲ।
ਬਸ ਡਿੰਪਲ ਬਹੁਤ ਹੈ, ਉਹ ਹੋ ਗਿਆ ਉਹਦਾ।
ਦੋਆਂ ਦੀ ਸਰ ਜਾਣਾ ਆਪਣਾ, ਘਰਾਂ ਵੀ ਰੱਖ ਲਓ ਅੱਧਾ ਅੱਧਾ ਤੂੰ ਲੈ ਲਈ ਮਨਜੀਤ।
ਕਰਨ ਨੂੰ ਤਾਂ ਬਸ ਚਾਹ ਦੇ ਦੇਈਦਾ
ਨਾ ਸਬਜ਼ੀ ਸੁਬਜ਼ੀ ਵਾਸਤੇ ਨਹੀਂ
ਬਸ ਬਸ ਕੋਈ
ਆਲਾ ਕਰ ਲੈਣਾ ਸੀ ਪੂਰਾ ਕਿਆਰਾ
ਹਾਂ ਆਹ ਪੂਰੀ ਡੋਲ ਲਾ ਦਿਓ ਬਸ ਰੇ। ਦੇਖ ਲਓ ਜੇ ਕਿਤੇ ਮਨਜੀਤ ਆ ਸਾਰਾ ਲਾਇਆ ਵਾ ਹੁੰਦਾ, ਕਦੀ ਤਾਂ ਦੇਖਿਆ ਇੱਧਰ ਆਪਣਾ ਲੱਗਿਆ ਵਾ ਵੀ ਇਹ ਖਾਸੇ ਖਾਸੇ ਖੇਤ ਲਾਏ ਵੇ
ਲੈ ਮੈਂ ਮੈਂ
ਸਾਡੇ ਆਪਣੇ ਲੱਗਦੇ ਹੁੰਦੇ ਤਾਂ ਉੱਥੇ ਲਾਉਂਦੇ ਹੁੰਦੇ ਤੇ ਉੱਪਰਲੇ ਖੇਤ 'ਚ।
ਉਹ ਬੋੜੀ ਦੇ ਨਾਲ।
ਹੂੰ
ਬਾਈ ਜਦ ਮੈਂ ਆਇਆ ਤਾਂ ਇੱਕ ਜਦ ਪਹਿਲੀ ਪਹਿਲਾਂ ਆਏ ਤੇ ਜਦ ਨਾਨਾ ਵੀ ਤਾਂ ਹਨੀ ਜੱਸ ਕਰਨ ਦਾ ਤਾਂ ਨਾ, ਹਾਂ ਤੁਹਾਡਾ ਦਾਦਾ ਤਾਂ ਉਹ ਬਜ਼ੁਰਗਾਂ ਨੇ ਦੇਖੋ ਉਹ ਵੀ ਲਾਏ ਵੇ ਤੇ ਟਮਾਟਰ ਬੇਲਾਂ ਵਾਲੇ ਹਨਾ, ਕਰੇਟਾਂ ਭਰ ਭਰ ਕੇ ਉੱਪਰ ਚੜਾਉਂਦਾ ਹਨੀ, ਰੱਸੀ ਬੰਨੀ ਵੀ ਹੁੰਦੀ ਕਰੇਟ ਨੂੰ, ਬਸ ਮੱਥੇ ਸਿਰ ਪਰ ਲਾ ਕੇ ਬਸ ਚੜ੍ਹ ਜਾਣਾ ਉਹਨੇ ਉੱਪਰ ਨੂੰ।
ਹੂੰ ਸਾਡਾ ਦਾਦਾ ਹੂੰ
ਲੈ ਦੇ।
ਦੇਖ ਲੈ ਤਿੰਨ ਚਾਰ ਗੇੜੇ ਦਿਨ ਦੇ ਉੱਪਰ ਵੀ ਲਾ ਦੇਣੇ ਜੀ। ਹੈਂ
ਆਹ ਕਿੰਨੀ ਖੁਸ਼ਬੂ।
ਹਰੇਕ ਚੀਜ਼ ਹੁੰਦੀ ਤੀ। ਹੁਣ ਪਤਾ ਵੀ
ਹੂੰ
ਉਹ
ਕਿਆ ਹੈ, ਖੀਰੇ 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 ਦਾ ਸਾਰਾ ਲਾਜ ਨਾਲ ਖੀਰੇ ਸਾਡੇ ਤੋੜੂੰਗੇ।
ਖੀਰੇ ਦੇਖਿਆ ਕਿਹੜੇ ਕਿਹੜੇ ਤੇ? ਹੂੰ ਜੀ ਹੂੰ ਇਹ
ਸਵਾਰ ਹੋਣਾ ਪਹਿਲਾਂ ਅਸੀਂ ਤਾਂ ਪੱਟ ਕੇ ਗੇਰਤਾ, ਫਿਰ ਅਸੀਂ ਬੈਠ ਕੇ ਸਵਾਰਨਾ।
ਅੱਛਾ ਤਾਂ ਹੀ ਦਿਖ ਨਹੀਂ ਨਾ ਰਿਹਾ। ਉੱਥੇ ਸਵਾਰਿਆ ਵਾ ਵੀ ਦਿਖਾਉਂਗਾ ਜੀ ਤੁਹਾਨੂੰ, ਧੋ ਲੂੰਗੇ ਹਨਾ।
ਖੀਰਿਆਂ ਦੇ ਤਾਂ ਨਾ ਸਾਡੇ ਟੋਕਰੇ ਦੇ ਟੋਕਰੇ ਜਾਂਦੇ ਤੇ।
ਹੂੰ ਹਾਂ, ਟਮਾਟਰ ਬਾਈ।
ਹੁਣ ਫਿਰ ਉਹ ਕਿਆ ਹੈ, ਦੇਖ ਘਰ ਘਰਾਂ ਵਿੱਚ ਤਿੰਨ ਘਰ ਤੇ ਤਿੰਨਾਂ ਘਰਾਂ ਦੇ ਮੈਂ ਸਾਰਿਆਂ ਦੀ ਖੇਤੀ ਹੁੰਦੀ ਸੀ, ਹੁਣ ਇੱਕ ਰਹਿ ਗਿਆ, ਇੱਕ ਕਰੇ ਕਿਆ ਕਿਆ ਹੁਣ ਉਹ ਵੀ ਹੁਣ ਬਿਮਾਰ ਹੋ ਗਿਆ ਜਿਹੜਾ ਕਰਨੇ ਵਾਲਾ ਤਾਂ।
ਹਾਂ, ਉਹ ਵੀ ਉਹ ਚਾਚਾ ਵੀ ਬਾ ਕਰਨੇ ਵਾਲਾ ਤਾਂ ਮਾੜਾ ਮੋਟਾ ਵੀ। ਚਲੋ ਇਹ ਤਾਂ ਪਰਮਾਤਮਾ ਦੇ ਹੱਥ ਹੈ ਜੋ ਹੈ ਵੀ ਜਿੱਕਣਾ ਹੈ।
ਡਿੰਪਲ ਰਹਿਣ ਦੇ।
ਹੋ ਗਿਆ ਹੁਣ ਤਾਂ।
ਹੂੰ ਬਸ ਕਰੋ ਹੁਣ। ਤੇ ਗੱਲ ਤਾਂ ਇਹ ਤੀ ਵੀ ਹੁਣ ਇਹ ਤੋਂ ਬਾਅਦ ਕਿਆ ਕਰਨਾ? ਅੱਛਾ, ਇਹਦੇ ਚ ਕਿਆ ਕੱਢਿਆ ਤਾਂ ਤੁਸੀਂ? ਅਰਬੀਆਂ, ਅਰਬੀ ਆ ਦੇਖੋ ਤਾਂ ਜੀ, ਹੈ ਕਹੀ ਜਾਂਦੀ ਹੈ, ਲੈ ਮਨਜੀਤ ਕਹੀ ਜਾਂਦੀ, ਕਹਿੰਦੀ ਕੁਛ ਨਹੀਂ ਹੈ, ਫਲਾਣਾ ਨਹੀਂ ਹੈ।
ਕਚੌਲ
ਦੇਖ ਤਾਂ ਆ ਦੇਖ, ਅਜੇ ਵੀ ਹੋਣੇ ਆ ਇਹ ਹੈਂ, ਕਿੱਡੇ ਕਿੱਡੇ ਤਾਂ ਹੈ ਇਹ ਵੀ।
ਨਹੀਂ, ਪਰ ਅਸਲੀ ਹਜੇ ਹੋਣਾ ਹੈ ਥੋੜਾ ਜਿਹਾ। ਹਾਂ, ਅੱਗੇ ਹਜੇ ਇਹ ਥੋੜੀ ਧੁੱਪ ਚੜੇ ਤੇ ਨਾ,
ਔਰਗੈਨਿਕ ਹੈ ਜੀ, ਦੇਖੋ ਸਬਜ਼ੀ ਹੈ, ਕਿੰਨਾ ਮਨ ਖੁਸ਼ ਹੁੰਦਾ ਦੇਖ ਕੇ ਜੀ।
ਮੈਂ ਕਹਿੰਦੀ ਮਾਰਚ ਮੂਰਚ ਨੂੰ ਘੱਟ ਹੁੰਦਾ ਹੋਣਾ ਹਨਾ।
ਹੈਂ, ਸਾਡੇ ਤਾਂ ਉੱਧਰ ਕੁਛ ਨਹੀਂ ਰਿਹਾ।
ਹਾਂ, ਜਿਆਦਾ ਦੇਖਿਆ ਜਸ ਕਰਨ ਦੇ ਪੇਪਰ ਖਤਮ ਹੋਣ ਤੇ ਹੈ, ਆਪਾਂ ਪਹਿਲਾਂ ਵੀ ਆਏ ਤੇ ਜਾਂ ਇਹਨਾਂ ਨੇ ਪੱਟਿਆ ਹੋਇਆ ਤਾਂ ਜਦ ਪੱਟ ਹੋਣਾ ਮਾਰਚ ਵਿੱਚ ਜਾ ਕੇ।
ਹੂੰ ਹਾਂ ਹੂੰ ਹਾਂ, ਬਿਲਕੁਲ ਬਿਲਕੁਲ। ਆ ਹੈਗਾ ਹੈਗਾ, ਗੱਠੀ ਚੱਕ ਲੈ, ਹੈ ਹੈ ਮਿਲ ਗਈ।
ਡਿੰਪਲ
ਉਹ ਉਰੇ ਜਿਹਨੂੰ ਪੱਟ ਆ ਰੇ ਮਾਸੀ ਆ ਰੇਖ,
ਆ ਨਹੀਂ ਨਹੀਂ ਪੁੱਤ, ਨਹੀਂ ਬਸ ਨਹੀਂ।
ਉਰੇ ਜਿਹਨੂੰ ਫੋਲ ਕੇ ਦੇਖ ਲੈ ਮਾੜਾ ਜਿਹਾ।
ਹਾਂ, ਆ ਇੱਕ ਵਾਰੀ ਡੋਲ ਫੋਲਾ ਰਹਿ ਗਿਆ, ਦੇਖ ਕਿਤੇ ਕਿਤੇ ਵਿੱਚ ਰਹਿ ਗਿਆ ਮੈਨੂੰ ਲੱਗਦਾ।
ਹਟ,
ਉਹ ਹੱਥ ਹੱਥ ਦੇਖੀ, ਹੈਂ ਖਰੇੜ ਲੈ ਹੁਣ ਪੂਰੀ।
ਮੈਂ ਕਰ ਗਈ ਸਾਰੀ ਨਿਬੇੜ ਗਏ ਸੀ।
ਹੂੰ ਹੈ ਨਹੀਂ,
ਬਾ ਦੇਖੀ ਪੈਰ ਪਨਾ ਮਾਰ ਲਈ ਬਾਬਾ। ਚਲੋ
ਸਾਨੂੰ ਪਤਾ ਹੈ ਵੀ ਕਿੱਧਰ ਨੂੰ ਕਹੀ ਚਲਾਣੀ, ਕਿੱਧਰ ਨੂੰ ਨਹੀਂ ਚਲਾਣੀ।
ਹਾਂ, ਜਿਹੜਾ ਚਲਾਉਂਦਾ ਉਹਨੂੰ ਤਾਂ ਪਤਾ ਭਲਾ।
ਚਲੋ ਹੁਣ ਸਵਾਰੀ ਬੈਠ ਕੇ
ਉਰੀ ਚੱਲ ਸੋ।
ਆਹੋ ਇੱਧਰ ਵਾਲਾ ਉਰੇ ਸਵਾਰ ਲਵੇ ਹਨਾ,
ਹਾਂ,
ਉਹ ਝੋਲਾ ਲੈ ਕੇ ਆ ਕਰਨ।
ਗੈਲੇ ਵਿੱਚ ਮਿਕਸ ਹੋ ਜਾਣਾ ਫਿਰ ਇਹਨੇ। ਚੱਲ ਉੱਥੇ ਕਰ ਲੂੰਗੇ। ਚੱਲ ਠੀਕ ਹੈ, ਲਿਆ ਲੈ ਝੋਲਾ ਪੁੱਤ।
ਉੱਥੇ ਜਾ ਕੇ ਤਾਂ ਅਸੀਂ ਢੇਰ
ਇਹ ਮਾਸੀ ਆ ਰੇ ਉਰੇ ਹੀ ਪਏ।
ਆ ਵੀ ਇੱਥੇ ਆ ਸਵਾਰ ਦੇ ਪੁੱਤ, ਲਿਆ ਤੂੰ ਝੋਲਾ ਉਰਾਂ ਨੂੰ ਚੱਕ ਲਿਆ ਹੈ। ਆ ਸਵਾਰ ਲੈਂਦੇ ਜੇ, ਪੈਰ ਨਾ ਰੱਖੀ ਕਾਸੀ ਫਿਰ ਵੀ ਨਾ। ਮੇਰਾ ਪੁੱਤ ਤਾਂ ਬਹੁਤ ਸਾਊ ਹੈ। ਲੈ ਬਈ ਲੱਗ ਗਏ ਨਾ ਬੈਠ ਕੇ ਸਵਾਰਨ, ਤਿੰਨੇ ਕੰਮ ਲੱਗੇ ਵੇ। ਹਾਂ, ਹੁਣ ਬੈਠ ਕੇ ਦੇਖ ਕਿਸ ਤਰ੍ਹਾਂ ਸਵਾਰ ਦੇ। ਦੇਖ
ਕੁੱਤੀ ਆ ਗਈ।
ਡੋਗੀ ਵੀ ਆ ਗਿਆ, ਡੋਗੀ ਆ ਕਿਆ ਦਿਖ ਗਿਆ ਤੈਨੂੰ? ਮਸਤ ਹੋ ਰਿਹਾ, ਦੇਖ ਮਸਤ ਹੋ ਰਿਹਾ।
ਕਹਿੰਦੀ ਹਾਂ ਬਾਈ ਕਿਆ ਹਾਲ ਚਾਲ।
ਲਓ ਬਾਈ, ਬਣ ਗਈ ਗੱਲ। ਇਹ ਐਕਸਪੀਰੀਅੰਸ ਦੀ ਗੱਲ ਹੁੰਦੀ ਹੈ ਜੀ, ਥੋੜ੍ਹੇ ਥੋੜ੍ਹਾ ਉਰਾ ਸਫਾਈ ਕਰ ਦੇਣੀ, ਬਾਕੀ ਘਰੇ ਕਰ ਦੂੰਗੇ। ਉਹ ਦੇਖ ਮਨਜੀਤ ਤੋੜ ਰਹੀ ਹੈ ਨਾ ਜਿੱਦਾਂ ਜੀ, ਵੀ ਐਨ ਸਫਾਈ ਹੋ ਗਈ ਗੱਠੀ ਦੀ, ਹੈ ਨਾ ਜੀ। ਉਹ ਨਿਕਲਿਆ ਤਾਂ ਸੋਹਣਾ ਹੈ ਨਾ, ਹਨਾ ਹਨਾ ਮਨਜੀਤ?
ਨਵੇਂ ਦਿਨ ਦੇਖੇ ਤਾਂ ਨਾ ਐ ਹੁੰਦਾ ਵੀ ਹਾਏ ਕਿੰਨਾ ਕੁ ਚੱਕ ਲੋ।
ਹਾਂ, ਅਰ ਧੋਇਆ ਵਾ ਦੇਖੀ ਕਿੰਨਾ ਸੁੰਦਰ ਵਧੀਆ ਲੱਗਣਾ ਹਨੀ, ਮਨ ਨੂੰ ਮੋਹੰਦਾ ਇੱਕ ਵਾਰੀ ਵੀ ਚੱਕ ਲਓ ਇਹਨੂੰ ਹਨੀ। ਲਾਲ
ਅਰ ਪੰਜਾਬ ਵਾਲੇ ਆਦੇ ਨਾਲੋਂ ਜ਼ਿਆਦਾ ਇਹਦੇ ਵਿੱਚ।
ਮੰਮੀ ਦੇਖੀ,
ਹੂੰ
ਹੂੰ, ਉੱਧਰ ਦੱਸਾਂਗਾ ਪਾਪਾ।
ਮੈਂ ਉਹ ਬਸ ਬਸ
ਦੇਖ ਤਾਂ ਸਹੀ, ਖੁਸ਼ਬੂ ਤਾਂ ਦੇਖ ਨਾ।
ਹਾਂ ਵਾਹ, ਐਂ ਦਿਲ ਕਰਦਾ ਜਿਕਣਾ ਚਾਹ ਚੋਂ ਨਹੀਂ ਆਉਂਦੀ ਹੁੰਦੀਆਂ ਲਪਟਾਂ ਖੁਸ਼ਬੂ ਵੀ, ਜਦ ਚਾਹ ਚ ਕੁੱਟ ਕੇ ਪਾਉਂਦੇ, ਜਦ ਆਪਾਂ ਪੀਨੇ ਚਾਹ ਫਿਰ ਸਰਦੀਆਂ 'ਚ, ਉਹ ਤੇ ਵੀ ਜ਼ਿਆਦਾ ਆ ਰਹੀ ਹੈ ਕਿਉਂਕਿ ਅਜੇ ਕੱਚਾ ਨਾ, ਹਨਾ ਮਨਜੀਤ? ਹੂੰ
ਨਹੀਂ, ਇਹ ਵਾਲੇ ਅੱਧੇ ਦੀ ਆਉਂਦੀ ਹੋਈ।
ਆਪਾਂ ਦੇਖੀ ਕਿਆ ਬਣਿਆ ਵਾ ਅੱਧਾ।
ਹਾਂ, ਐਹੀਂ ਆਦੇ ਦਾ, ਮੂਲੀਆਂ ਦਾ, ਸਲਗਮਾਂ ਦਾ ਕੁਛ ਨਾ ਕੁਛ ਬਣਿਆ ਵਾ ਹੁੰਦਾ, ਤੇ ਕੁਛ ਹਾਥੀ ਬਣਿਆ ਵਾ, ਕੁਛ ਬਣਿਆ ਵਾ ਪਿਕਣਾ। ਤੇ ਲਓ ਜੀ, ਹੁਣ ਸਾਡਾ ਕੰਮ ਰਹਿ ਗਿਆ ਜੀ। ਦੇਖੋ ਉਹ ਸਾਹਮਣੇ ਪਹਾੜ ਤੇ ਜੇ ਧੁੱਪ ਹੈਗੀ ਹੈ, ਤੇ ਬਾਕੀ ਨਾ ਆਪਣੇ ਤਾਂ ਇੱਧਰ ਐਨ ਲੱਗ ਗਿਆ ਹੁਣ ਵੀ ਕਣਾ ਬਾ, ਹੁਣ ਅੱਧੇ ਘੰਟੇ ਘੰਟੇ ਤੱਕ ਤਾਂ ਐਨ ਹਨੇਰਾ ਜਿਹਾ ਪੈ ਜਾਊਗਾ ਤੇ ਐਨ ਹੋ ਜਾਣਾ।
ਲਓ ਆ ਜਾਓ।
ਲਓ ਜੀ ਚਲੋ।
ਤੁਸੀਂ ਬਣਾ ਉਹ ਕਰੋ ਹੁਣ।
ਆਏ ਪੁਰਾਣਾ ਅੱਧਾ।
ਕਿਆ ਮੈਂ ਕਿਆ ਕਰਨਾ ਹੁਣ?
ਸਵਾਰੋ।
ਸਵਾਰ ਤੇ ਆ ਬਸ।
ਨਾ।
ਅਜੇ ਤਾਂ ਬਹੁਤ ਪਿਆ ਹੈ।
ਆ ਜਿਓ ਪਿਆ।
ਚਲੋ ਠੀਕ ਹੈ ਜੀ। ਇਹ ਪੁਰਾਣਾ ਵੀ ਗੱਲ ਰੱਖਣਾ। ਅੱਛਾ, ਇਹ ਤੋੜਨਾ ਹੈ।
ਹਾਂ ਹਾਂ,
ਹੈਂ ਐ ਹੈ।
ਹੂੰ, ਜੜਾ ਤੋੜ ਦੋ ਬਸ।
ਅੱਛਾ, ਤੇ ਮਿੱਟੀ ਝੜ ਜਾਣੀ ਹੈ ਨਾ।
ਹੂੰ,
ਅੱਧਰੇ ਵੀ ਦਿਖਾ ਦੋ ਬਈ।
ਤੁਹਾਡੀ ਸਪੀਡ ਥੋੜੀ ਜਿਹੀ ਘੱਟ ਹੈ।
ਮੈਨੂੰ ਮੈਂ ਪਹਿਲੀ ਵਾਰ ਲੱਗਿਆ ਨਾ ਵੀ ਕਿਸ ਤਰ੍ਹਾਂ ਮੈਂ ਡਰੀ ਜਾਂਦਾ, ਮੈਂ ਡਰੀ ਜਾਂਦਾ ਵੀ ਮੇਰੇ ਤੇ ਊਂ ਨਾ ਟੁੱਟ ਜਾਵੇ, ਐ ਨਾ ਹੋ ਜਾਵੇ, ਐ ਤਾਂ ਨਹੀਂ ਕੋਈ ਚੱਕਰ ਹੈ ਨਾ?
ਨਹੀਂ ਨਹੀਂ, ਗੱਠੀ ਟੁੱਟੂਗੀ ਜੇ ਟੁੱਟੂਗੀ।
ਲੈ ਸਪੀਡ ਦੀ ਨਹੀਂ ਗੱਲ ਵੀ ਮੈਂ ਕਦੀ ਸਵਾਰਿਆ ਨਹੀਂ ਨਾ ਇਹ ਪਹਿਲਾਂ। ਲੈ ਹੁਣ ਤੁਹਾਨੂੰ ਇਹ ਦੇਖਿਆ ਜਿੰਨਾ ਕੁ ਉਨਾ ਕੁ ਪਤਾ ਮੈਨੂੰ। ਜੇ ਕਿਤੇ ਮੈਂ ਸਿੱਖ ਗਿਆ ਨਾ, ਉਹ ਮੈਂ ਤਾਂ ਐਂ ਕਹਿਣਾ ਗਾਹਾਂ ਨੂੰ ਕਰਨ ਨੂੰ ਇਹ ਨਾ ਇੱਧਰ ਹੀ ਛੱਡ ਦੇਣਾ ਇਹਨੂੰ, ਵੀਹ ਵੀਹ ਪੱਚੀ ਬੱਕਰੇ ਪਾ ਕੇ ਦੇ ਦੇਣੇ, ਐਨੇ ਕੁ ਬਹੁਤ ਹੈ ਨਹੀਂ ਭਲਾ ਨਾ, ਵੀਹ ਪੱਚੀ ਬੱਕਰੇ ਛੇਲੂ ਹਨੀ ਪਿਆਲ ਜੀ ਜਾਵੇ ਹਨੀ।
ਮੈਂ ਕਰਕੇ ਦਿਖਾਨਾ ਪਾਪਾ, ਤੈਨੂੰ ਨਹੀਂ ਆਉਂਦੀ ਹੈਗੀ ਇਹ।
ਤੇ ਝੋਲਾ ਤਾਂ ਤੁਸੀਂ ਮੂਹਰੇ ਕਰ
ਹੈ
ਆ ਦੇਖੋ, ਇਹ ਮੈਨੂੰ ਲੱਗਦਾ ਕੋਈ ਨਾ ਉਹ ਆਇਆ ਵਾ ਇਹਦੇ ਚ ਉੱਥੇ ਸੌਦਾ। ਚਾਚੇ ਦਾ ਨਾਂ ਲਿਖਿਆ ਵਾ ਨਸੀਬ ਸਿੰਘ ਨਹਿਲ।
ਹੂੰ,
ਨਹਿਲ
ਆਹ ਨਹਿਲ ਪੈਂਦਾ ਨਾ ਪਿੰਡ
ਨਹਿਲ
ਪੱਟੇ ਦਾ, ਜਿੱਕਣਾ ਆਪਣਾ ਮੁੱਲਾਂ ਪਰ ਹੋ ਗਿਆ ਮਨਜੀਤ, ਇੱਕ ਹਲਕਾ ਹੁੰਦਾ ਏ, ਪੱਟਾ ਤਾਂ ਸ਼ਹਿਰ ਹੋ ਗਿਆ ਹਨਾ।
ਸਾਡਾ ਪੈਂਦਾ ਹੈ ਨਹਿਲ, ਸਾਡਾ ਪੈਂਦਾ ਹੈ ਨਹਿਲ।
ਹੂੰ ਅੱਛਾ ਜੀ, ਜਿੱਕਣਾ ਬਿੱਛੂ ਜਾ ਨਾ ਹੁੰਦਾ, ਬਿੱਛੂ ਜਾ ਓਕਣਾ ਦੇ ਬਣੇ ਵੇ ਹਨਾ ਇਹਦੇ ਸ਼ੇਪ।
ਹੂੰ,
ਨਾ ਨਾ ਅੱਖਾਂ ਮਾ ਨਾ ਪਾ ਦੀ ਐ ਕਰਕੇ ਸਾੜਾ।
ਹਾਂ ਜਸਕਰਨ, ਇੰਨਾ ਨਾ ਪੁੱਤ ਝਾੜ।
ਹਾਂ, ਅੱਖਾਂ 'ਚ ਪਊਗਾ
ਉਹ ਗੋ ਕਚੌਲ ਹੁਣ ਪੱਟਣਾ ਕਿ ਸਵੇਰੇ?
ਉਹ ਤੇਰੀ।
ਇਹ। ਇਹ ਤੋੜ ਦਵਾਂ ਹਨਾ, ਇਹ ਤਾਂ ਉਹ ਹੈ ਬੀਜਿਆ ਵਾ ਜਿਹੜਾ,
ਹੈਂ? ਹਨਾ, ਉਹ ਵਾਲਾ ਪਰਲਾ ਉਹ ਸਵੇਰੇ ਪੱਟਣਾ ਭਾਜੀ।
ਇਹ ਜ਼ਿਆਦਾ ਬਰੀਕ ਪੱਟ ਲਿਆ ਆਪਾਂ ਨੇ ਹਨਾ। ਦੇਖਦੇ ਹੁਣ ਚੱਲਦੇ ਹਨਾ।
ਦੇਖ ਲੋ ਕਿਆ ਕਰਨਾ ਇਹ, ਉਹ ਵੀ ਹੈ ਨਾ ਹਜੇ ਗੈਂ ਚੋਣੀ ਹੈ
ਉਹ ਮਿੱਟੀ ਵੀ ਲਿਆਇਆ ਮਾਸੀ।
ਹਨਾ, ਗੈਂ ਚੋਣੀ ਹੈ।
ਹੂੰ ਅਜੇ ਗਾਂ ਵੀ ਚੋਣੀਆਂ। ਹਾਂ, ਇਹ ਦੇਖਾ ਅੱਧਾ ਵਿੱਚ ਰੁਲਿਆ ਵਾ ਉਰੇ ਦੇ, ਆ ਦੇਖਾ ਗਿਰ ਗਿਆ ਇੱਕ।
ਬਸ ਹੋ ਗਿਆ,
ਹੂੰ ਹਾਂ ਬਸ ਥੋੜਾ ਕੁ ਰਹਿ ਗਿਆ।
ਹੋ ਗਿਆ।
ਤੇ ਗੱਲਬਾਤ ਇਸ ਤਰ੍ਹਾਂ ਹੈ ਜੀ ਵੀ ਗੱਲਬਾਤ ਐਸੇ ਹੈ ਬਾਈ, ਇੱਕ ਸਾਡੇ ਦੋ ਕੰਮ ਤਾਂ ਹੋ ਗਏ ਜੀ, ਇੱਕ ਤਾਂ ਅਰਬੀਆਂ ਪੱਟੀਆਂ ਜੀ ਤੇ ਇੱਕ ਆਦਾ ਹੋ ਗਿਆ।
ਉਹ ਕਰੀ
ਹੁਣ ਆਪਾਂ ਨੇ ਉਹ ਸਾਹਮਣੇ ਜਿਹੜਾ ਬੜਾ ਪੇਡਾ ਹੈ ਜੀ, ਇਹ ਇੱਥੇ ਤੇ ਕੱਢਣਾ ਗੋਹ ਕਚੌਲ ਜਿਹੜਾ ਐ ਵੱਡਾ ਵੱਡਾ ਹੈ ਜੀ, ਜਿਹੜਾ ਆਪਾਂ ਪਿਛਲੀ ਵਾਰ ਲੈ ਗਏ ਤੇ।
ਬਸ ਹੁਣ ਤਾਂ ਜਿਹੜੇ ਕੱਢਣੇ ਤੇ ਕੱਢ ਲਏ।
ਹਾਂ ਨਹੀਂ ਉਹ ਕੱਢਣਾ ਉੱਥੋਂ ਹੁਣ ਗੈਂਤੀ ਗੱਲ
ਇਹੀ ਹੈ ਡਿੰਪਲ, ਇੱਕ ਬੂਟਾ ਮੈਨੂੰ ਲੱਗਦਾ ਹੈ ਨਾ ਗੋਗ ਝੋਲ ਦਾ ਕਿ ਹੋਰ ਪਾਸੇ ਵੀ ਹੈ?
ਇਹੀ ਹੈ ਇੱਕ ਪਰਲੀ ਸਾਈਡ ਆ ਮੇਰੇ।
ਆਦਾ ਦੋ ਜਗ੍ਹਾ ਤਾਂ, ਇੱਕ ਤਾਂ ਉਰੇ ਜਾ ਥੋੜਾ ਕਿ ਉਹ ਪਰਾਂ ਜੇ ਨੂੰ ਕਰਨੀ ਆ ਨਾ।
ਨਹੀਂ,
ਹਾਂ, ਪਾ
ਹਾਂ
ਇਹੀ ਹੈ।
ਲਿਆ ਦੋਹੇ ਜਗ੍ਹਾ ਤੇ।
ਪਾ ਲਿਆ ਨਾ ਨਾ ਬੀਜਿਆ ਵਾ, ਇੱਕ ਤਾਂ ਉਰੇ ਜਾ ਤੇ ਇੱਕ ਥੋੜਾ ਜਿਹਾ ਅੱਗੇ ਜਾ ਤਾਂ।
ਅਸੀਂ ਵੀ ਬੀਜਿਆ ਸੀ ਥੋੜੇ ਜਿਹੇ, ਉਹ ਆਲੂ ਲਾਏ ਤੇ ਅੱਗੇ ਉਹ ਖਾ ਗਏ ਬਾਂਦਰ, ਪੱਟ ਤੇ ਬਾਂਦਰਾਂ ਨੇ, ਕੱਖ ਹੋ ਗਏ।
ਅੱਛਾ ਅੱਛਾ ਆਲੂ ਹੈ। ਅੱਛਾ ਡੋਲਾਂ ਦੇ ਵਿੱਚ ਤੇ ਕੱਢ ਕੇ ਵੀ ਖਾ ਗਏ ਹੈ।
ਹੋਰ ਆਏ ਕੱਢ ਕੇ ਲੈ ਗਏ।
ਹੱਦ ਹੋ ਗਈ, ਉਹ ਹੋ ਗਈ ਹੋ ਗਈ ਬਰਕਤ ਹੋ ਗਈ। ਉਹ ਬੱਲਾ ਬੱਲਾ ਬਹੁਤ ਹੋ ਗਿਆ ਹੈਂ।
ਮੰਮੀ ਤਾਂ ਮੈਂ ਚੱਕ ਲੈਣਾ, ਇਹ ਤੂੰ ਗਿਣਤੀ ਚੱਕ।
ਚਲੋ
ਲੈ ਮੈਂ ਕਹਿੰਦੀ ਤਾਂ ਉਹ ਤਾਂ ਕੱਖ ਨਹੀਂ ਹੋਣਾ ਨਾਲੇ।
ਲੈ ਇਹਨੂੰ ਬਈ ਸ਼ੌਂਕ ਹੈ, ਲੈ ਨਾਲੇ ਦੇਖੀ ਹੁਣ ਬਣੂ ਕਿਆ। ਚੱਲ ਚਲੋ ਬਾਈ, ਚਲੋ ਠੀਕ ਹੈ ਜੀ।
ਮਸ਼ਹੂਰੀ ਆ ਗਈ, ਮਸ਼ਹੂਰੀ ਮਸ਼ਹੂਰੀ
ਆਪਣਾ ਬਲੌਗ ਇਹ ਦੋ ਆਪਾਂ ਨੇ ਸਬਜ਼ੀਆਂ ਇੱਥੇ ਤੱਕ ਤਾਂ ਜੀ, ਬਾਕੀ ਅਗਲੇ ਬਲੌਗ 'ਚ ਮਿਲੂਗਾ ਜੀ ਵੀ ਕਚੌਲ ਕੱਢਿਆ ਅਸੀਂ ਜਾਂ ਨਹੀਂ ਕੱਢਿਆ, ਅਗਲੇ ਬਲੌਗ ਦੀ ਵੇਟ ਕਰਿਓ ਜੀ।
ਥਾਲੀ ਚ ਪਾ ਕੇ ਖਾਣਾ ਹੀ ਆ। ਅਰਬੀ ਅਰਬੀ।
ਰਿਆ ਜਾਂ ਕੋਈ ਨਵੀਂ ਆਈਟਮ ਹੋਰ ਕਿਆ ਪੱਟਿਆ, ਉਹ ਅਗਲੇ ਬਲੌਗਾਂ 'ਚ ਮਿਲੂਗਾ। ਚਲੋ ਠੀਕ ਹੈ ਜੀ,
ਅੱਜ ਤਾਂ ਨਵੀਂ ਆਈਟਮ ਤਾਂ ਕੋਈ ਨਹੀਂ ਹੈ, ਅਰਬੀ ਹੈ।
ਜੇ ਬਲੌਗ ਹੁਣ ਵਧੀਆ ਲੱਗਿਆ ਤਾਂ ਲਾਈਕ ਸ਼ੇਅਰ ਤੁਸੀਂ ਕਰਨਾ ਜੀ। ਜਿਹੜੇ ਆਪਣੀ YouTube family full watch ਕਰ ਰਹੀ ਹੈ ਜੀ ਬਲੌਗ ਨੂੰ, ਹੁਣ ਇਹਨੂੰ ਸ਼ੇਅਰ ਵੀ ਜ਼ਰੂਰ ਕਰ ਦਿਓ।
ਹੈ
ਹਾਂਜੀ
ਬਾ ਹੁਣ ਤਾਂ ਲਸਣ ਰਹਿ ਗਿਆ, ਲਸਣ ਤਾਂ ਮੈਂ ਹਜੇ ਕੱਚਾ ਹੈ।
ਲਸਣ ਹਜੇ ਅੱਗੇ ਤੱਕ ਹੋਣਾ ਫਿਰ।
<laughs> ਲੈ ਲਾਸਣ ਹੱਦ ਹੋ ਗਈ। ਚਲੋ ਠੀਕ ਹੈ ਜੀ, ਅਗਲੇ ਬਲੌਗ 'ਚ ਮਿਲਦੇ ਹਾਂ ਜੀ।
ਜੀ।